Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸੰਖੇਪ ਜਿਹੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਐੱਸ ਡੀ ਐਮ ਨਾਭਾ ਸ੍ਰੀ ਤਰਸੇਮ ਚੰਦ ਜੀ ਤੇ ਸਾਡੇ ਸੈਂਟਰ ਦੇ ਸੀ ਐੱਸ ਸੀ ਸਰਦਾਰ ਜਸਪਾਲ ਸਿੰਘ ਜੀ ਤੇ ਇਸ ਪਿੰਡ ਦੇ ਪਤਵੰਤੇ, I T Nabha ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸ੍ਰੀ ਕੇਵਲ ਸਿੰਘ ਜੀ, ਦਲੇਰੀ ਪ੍ਰੈਸ ਤੋਂ ਸਰਦਾਰ ਗਲੇਬ ਸਿੰਘ ਗੁਲਾਬ ਸਿੰਘ ਜੀ। ਤੇ ਅਸੀਂ ਜਿਹੜਾ ਐਸਡੀਐਮ ਸਾਹਿਬ ਵੱਲੋਂ ਬਹੁਤ ਹੀ ਇੱਕ ਪ੍ਰਸ਼ੰਸਾਯੋਗ ਜਿਹੜਾ ਉਪਰਾਲਾ ਇਸ ਇਸ ਇਲਾਕੇ ਦੇ ਵਿੱਚ ਆਰੰਭਿਆ ਗਿਆ ਹੈ ਕਿ ਜਿਹੜੇ ਸਾਡੇ ਬਜ਼ੁਰਗ ਇੱਕ ਸਮੇਂ ਨਾਲ ਤਰਵੈਣੀਆਂ ਲਾਉਂਦੇ ਸੀ ਕਿ ਪੀੜ੍ਹੀਆਂ ਅਗਲੀਆਂ ਪੀੜ੍ਹੀਆਂ ਕਈ ਤਰਵੈਣੀਆਂ ਦੇ ਹੇਠ, ਸ਼ਾਇਦ ਅਸੀਂ ਹੁਣ ਵੀ ਇਹ ਤਰਵੈਣੀ ਦੇ ਹੇਠ ਹੀ ਬੈਠ ਕੇ ਜਿਹੜਾ ਧੁੱਪ ਤੋਂ ਬਚ ਰਹੇ ਹਾਂ। ਤੇ ਇਹਦਾ ਬਹੁਤ ਵੱਡਾ ਰੋਲ ਆ ਸਾਡੇ ਐਨਵਾਇਰਮੈਂਟ ਨੂੰ ਵਿੱਚ ਸਾਫ਼ ਸੁਥਰਾ ਰੱਖਣ ਤੇ ਸਾਨੂੰ ਆਕਸੀਜਨ ਮੁਹੱਈਆ ਕਰਾਉਣ ਦੇ ਵਿੱਚ। ਤੇ ਤਰਵੈਣੀ ਆਪਣੇ ਆਪ 'ਚ ਜਿਹੜਾ ਇੱਕ ਕਈ ਤਰ੍ਹਾਂ ਦੇ ਜਿਹੜੇ ਵਾਇਰਸ ਨੇ, ਉਹਨਾਂ ਨੂੰ ਵੀ ਖਤਮ ਕਰਦੀ ਹੈ ਜਦੋਂ ਇਕੱਠੇ ਰੂਪ 'ਚ ਨਿੰਮ ਵੀ ਵਿੱਚ ਹੁੰਦਾ ਹੈ। ਤੇ ਐਸਡੀਐਮ ਸਾਹਿਬ ਵੱਲੋਂ ਬੜਾ ਵੱਡਾ ਇਹ ਉਪਰਾਲਾ ਸਾਰੀ ਤਹਿਸੀਲ ਦੇ ਵਿੱਚ ਕੀਤਾ ਜਾ ਰਿਹਾ ਹੈ ਤਰਵੈਣੀਆਂ ਲਗਾਉਣ ਦਾ। ਮੈਨੂੰ ਬੜੀ ਖੁਸ਼ੀ ਹੋਈ ਕਿ ਆਪਣੇ ਹੱਥੀਂ ਜਿਹੜੀ ਵੀ ਤਰਵੈਣੀ ਇਹਨਾਂ ਨੇ ਲਗਾਈ ਹੈ, ਆਪਣੇ ਹੱਥੀਂ ਲਗਾਈ ਹੈ। ਅਸੀਂ ਹੁਣੇ ਭਾਦਸੋਂ ਸਕੂਲ 'ਚ ਲਗਾਈਆਂ ਜਿਹੜੀਆਂ ਵੀ ਜਿੰਨੇ ਟੋਏ ਸੀ, ਪਰ ਉਹ ਜਿਹੜੇ ਬਾਕੀ ਰਹਿੰਦੇ ਨੇ, ਐਸਡੀਐਮ ਸਾਹਿਬ ਫਿਰ ਕਹਿੰਦੇ ਮੈਂ ਵਾਪਸ ਵੇਲੇ ਆ ਕੇ ਲਾ ਕੇ ਜਾਊਂ ਵੀ ਇਹ ਟੋਏ ਪੂਰੇ ਕਰੋ। ਤੇ ਇਹ ਬੜੀ ਮਾਣ ਦੀ ਗੱਲ ਹੈ ਕਿਉਂਕਿ ਅਹ, ਸਾਡੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਸਰਕਾਰੀ ਸਕੂਲ ਚ ਪੜ੍ਹ ਕੇ ਐਸਡੀਐਮ ਸਾਹਿਬ ਅ, ਜਿਹੜਾ ਇਹ ਪੀਸੀਐਸ ਦਾ ਪੰਜਾਬ ਦਾ ਵੱਡਾ ਐਗਜ਼ਾਮ ਹੁੰਦਾ ਹੈ, ਉਹ ਪਾਸ ਕੀਤਾ ਤੇ ਪਾਸ ਹੀ ਨਹੀਂ ਕੀਤਾ, ਉਹ ਚ ਟੌਪ ਵੀ ਰਹੇ ਹੈ। ਤੇ ਇਹ ਜਿਹੜਾ ਸਾਡੇ ਵਿੱਚ ਵੀ ਇੱਕ ਟ੍ਰੈਂਡ ਆ ਅ, ਸਾਡੇ ਮਾਪਿਆਂ ਦੇ ਵਿੱਚ ਵੀ ਕਿ ਸ਼ਾਇਦ ਸਰਕਾਰੀ ਸਕੂਲਾਂ ਦੇ ਬੱਚੇ ਅ, ਦੇ ਮੁਕਾਬਲੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਸ਼ਾਇਦ ਜ਼ਿਆਦਾ ਕੁਝ ਪ੍ਰਾਪਤੀਆਂ ਕਰਦੇ ਨੇ, ਪਰ ਉਹ ਲੇਪਾ ਪੋਚੀ ਵੱਖਰੀ ਤਰ੍ਹਾਂ ਦੀ ਹੈ। ਤੁਸੀਂ ਵੀ ਪਿੰਡ 'ਚ ਦੇਖ ਲੈਣਾ ਉਹ ਬੱਚੇ ਕਿੱਥੇ ਗਏ ਨੇ। ਤੇ ਆਈਲੈਟਸ ਕਰਕੇ ਪਾਸ ਬਾਹਰ ਜਾਣਾ ਪੈਸੇ ਲਾ ਕੇ ਕੋਈ ਆਪਣੇ ਆਪ 'ਚ ਸਕਸੈਸ ਨਹੀਂ ਹੁੰਦਾ, ਤੇ ਸਕਸੈਸ ਹੁੰਦਾ ਕਿ ਇੱਥੇ ਪੜ੍ਹ ਕੇ ਇੱਥੇ ਸ- ਇਸ ਸੁਸਾਇਟੀ ਲਈ, ਇਸ ਪੰਜਾਬ ਦੇ ਲਈ ਕੰਮ ਕਰਨਾ। ਤੇ ਐਸਡੀਐਮ ਸਾਹਿਬ ਬੜੇ ਅਹ, ਜੁਝਾਰੂ ਰੂਪ 'ਚ ਸਾਰੀ ਤਹਿਸੀਲ 'ਚ ਲੱਗੇ ਰਹੇ ਨੇ। ਤੇ ਕੱਲਾ ਇਸ ਮੁਹਿੰਮ ਦੇ ਲਈ ਨਹੀਂ, ਮੈਂ ਉਹਨਾਂ ਨੂੰ ਦੇਖਦਾ ਕਿ ਹਰ ਪਲੇਟਫਾਰਮ ਤੇ ਬੜਾ ਹੀ ਐਕਟਿਵ ਹੋ ਕੇ ਤੇ ਬੜਾ ਹੀ ਸਪਸ਼ਟ ਰੂਪ ਚ ਸਾਰੇ ਕੰਮ ਨੇ ਜਿਹੜੇ ਅਹ, ਸਭ ਨਾਲ, ਜਿਹੜੇ ਆਮ ਜਨਤਾ ਦੇ ਨਾਲ ਤਾਲਮੇਲ ਚ ਨੇ। ਤੇ ਸਾਨੂੰ ਬੜੀ ਖੁਸ਼ੀ ਹੈ, ਅਹ, ਸਾਡੇ ਲਈ ਵੱਡਾ ਮਾਣ ਹੈ ਕਿ ਨਹੀਂ ਤਾਂ ਸਾਨੂੰ ਕਈ ਵਾਰ ਅਧਿਕਾਰੀ ਨੂੰ ਮਿਲਣਾ ਹੀ ਬੜਾ ਔਖਾ ਹੋ ਜਾਂਦਾ ਹੈ। ਤੇ ਪਰਮਾਤਮਾ ਅੱਗੇ ਦੁਆ ਕਰਦਾ ਕਿ ਅੱਗੇ ਭਵਿੱਖ 'ਚ ਵੀ ਇਹ ਆਪਣਾ ਜਿਹੜਾ ਜ਼ਿੰਦਗੀ ਦਾ ਹੋਰ ਸਫ਼ਰ ਹੈ ਇਸੇ ਜੁਝਾਰੂ ਰੂਪ 'ਚ ਕਰਦੇ ਰਹਿਣ ਤੇ ਇਹਨਾਂ ਨੂੰ ਪਰਮਾਤਮਾ ਬਲ ਬਖਸ਼ੇ। ਤੇ ਇੱਥੇ ਆਉਣ ਤੇ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਵਾਗਤ ਕਰਦਾ। ਧੰਨਵਾਦ ਜੀ।
ਜੀ ਐੱਸ ਡੀ ਐਮ ਸਾਹਿਬ ਨਾਭਾ, ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਜਗਜੀਤ ਸਿੰਘ ਜੀ ਨੌਰਾ, ਸੈਂਟਰ ਹੈੱਡ ਟੀਚਰ ਸਰਦਾਰ ਜਸਪਾਲ ਸਿੰਘ ਜੀ, ਸਰਦਾਰ ਕੇਵਲ ਸਿੰਘ ਜੀ ਵਾਈਸ ਪ੍ਰਿੰਸੀਪਲ ਆਈਟੀਆਈ ਨਾਭਾ, ਇਸ ਪਿੰਡ ਦੇ ਸਰਪੰਚ ਸਾਬਕਾ ਤੇ ਬਲਾਕ ਸੰਮਤੀ ਮੈਂਬਰ ਸਰਦਾਰ ਜਰਨੈਲ ਸਿੰਘ ਜੀ, ਪੰਚ, ਸਰਪੰਚ, ਹੋਰ ਪਤਵੰਤੇ ਸੱਜਣ, ਇਸ ਸਕੂਲ ਦੇ ਮੁਖੀ ਮੈਡਮ ਸ਼੍ਰੀਮਤੀ ਜਸਪ੍ਰੀਤ ਕੌਰ ਜੀ ਤੇ ਦਲੇਰੀ ਪ੍ਰਿੰਟਿੰਗ ਪ੍ਰੈਸ ਤੋਂ ਪਹੁੰਚੇ ਹੋਏ ਗੁਲਾਬ ਸਿੰਘ ਜੀ ਤੇ ਛੋਟੇ ਛੋਟੇ ਨੰਨੇ ਮੁੰਨੇ ਬੱਚੇ, ਸਾਡੇ ਹੋਰ ਅਧਿਆਪਕ ਸਾਥੀ ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਸਤਵੀਰ ਸਿੰਘ ਜੀ ਤੇ ਪਿੰਡ ਤੋਂ ਪਹੁੰਚੀਆਂ ਹੋਈਆਂ ਔਰਤਾਂ, ਸਾਰਿਆਂ ਦਾ ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਚਹਿਲ ਵਿਖੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਤੇ ਸਾਨੂੰ ਸਾਰਿਆਂ ਨੂੰ ਪਤਾ ਹੀ ਆ, ਅੱਜ ਅਸੀਂ ਇੱਥੇ ਵਾਤਾਵਰਨ ਨੂੰ ਸਾਫ਼ ਰੱਖਣ ਦੀ ਮੁਹਿੰਮ ਦੇ ਅਧੀਨ ਤਰਵੈਣੀ ਲਾਉਣ ਦੀ ਜੋ ਵਿਭਾਗ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ। ਤੇ ਇੱਕ ਮੁਹਿੰਮ ਹੈ, ਇਹ ਆਪਾਂ ਨੇ ਇੱਕ ਸਕੂਲ ਦੇ ਵਿੱਚ ਬੂਟਾ ਲਾਉਣ ਤੱਕ ਹੀ ਨਹੀਂ ਸੀਮਤ ਰੱਖਣੀ, ਆਪਾਂ ਨੇ ਇਹਨਾਂ ਨੂੰ ਸਾਂਭਣਾ ਵੀ ਆ। ਬੂਟਾ ਲਾਉਣਾ ਵੱਖਰੀ ਗੱਲ ਆ, ਉਹਦੀ ਸੰਭਾਲ ਕਰਨਾ ਮੇਨ ਵਿਸ਼ਾ ਹੈ। ਬੂਟਾ ਤਾਂ ਇੱਕ ਦਿਨ ਲੱਗ ਜਾਂਦਾ ਹੈ, ਉਹਨੂੰ ਆਪਾਂ ਸਾਂਭਾਂਗੇ, ਵੱਡਾ ਹੋਊ ਤਾਂ ਹੀ ਉਹਦਾ ਫਾਇਦਾ ਹੁੰਦਾ ਹੈ। ਤੇ ਮੁਹਿੰਮ ਨੂੰ ਆਪਾਂ ਨੇ ਸਕੂਲ ਤੋਂ ਆਪਣੇ ਘਰ, ਗਲੀ, ਮੁਹੱਲੇ, ਹੋਰ ਸੰਸਥਾਵਾਂ ਦੇ ਵਿੱਚ ਵੀ ਲੈ ਕੇ ਜਾਣਾ ਹੈ, ਤਾਂ ਕਿ ਸਾਡਾ ਜੋ ਐੱਸ ਡੀ ਐਮ ਸਾਹਿਬ ਦਾ ਮਕਸਦ ਆ, ਸਾਡੇ ਬਲਾਕ ਨੂੰ, ਜ਼ਿਲ੍ਹੇ ਨੂੰ ਤੇ ਦੇਸ਼ ਨੂੰ ਹਰਾ ਭਰਾ ਬਣਾਉਣਾ, ਸਵੱਛ ਵਾਤਾਵਰਨ ਦੇਣਾ, ਉਹ ਪੂਰਾ ਹੋ ਸਕੇ। ਸੋ ਸਾਰਿਆਂ ਦਾ ਧੰਨਵਾਦ ਕਰਨ ਤੋਂ ਬਾਅਦ ਮੈਂ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਜਗਜੀਤ ਸਿੰਘ ਜੀ ਨੌਰਾ ਨੂੰ ਬੇਨਤੀ ਕਰਾਂਗਾ ਕਿ ਉਹ ਪਹੁੰਚਣ ਤੇ ਸਾਨੂੰ ਅਗਲੀ ਕਾਰਵਾਈ ਬਾਰੇ ਦੱਸਣ।
ਇੱਥੇ ਇਕੱਠੇ ਹੋਏ ਆ ਵਾਤਾਵਰਨ ਨੂੰ ਬਚਾਉਣ ਲਈ। ਕੇਵਲ ਜੀ ਨੇ ਮੈਨੂੰ ਕਿਹਾ ਵੀ ਮੈਂ ਤਲਵੈਣੀਆਂ ਵੀ ਲਾਣੀਆਂ ਨੇ, ਤੇ ਮੈਂ ਕਿਹਾ ਵੀ ਮੈਂ ਵੀ ਪਿੰਡ ਜਾ ਆਉਣਾ ਤੇ ਸਾਰਿਆਂ ਨੂੰ ਬੇਨਤੀ ਕਰਕੇ ਆਊਂ, ਆਪ ਵੀ, ਬੱਚਿਆਂ ਨੂੰ ਵੀ, ਹਰੇਕ ਪਰਿਵਾਰ ਦਾ ਇੱਕ ਜੀ ਇੱਕ ਪੌਦਾ ਲਾਵੇ ਤਾਂ ਹੀ ਵਾਤਾਵਰਨ ਬਚੂਗਾ। ਸ਼ਿਵ ਕੁਮਾਰ ਬਟਾਲਵੀ ਕਹਿੰਦੇ ਨੇ, ਕੁਝ ਰੁੱਖ ਮੈਨੂੰ ਧੀਆਂ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ। ਇਹ ਗੱਲ ਬਿਲਕੁਲ ਸਹੀ ਹੈ। ਮੈਂ ਤੁਹਾਨੂੰ ਆਪਦੀ ਪਰਸਨਲ ਗੱਲ ਦੱਸਦਾ। ਮੈਂ ਚੰਡੀਗੜ੍ਹ ਜਦੋਂ ਪੀਸੀਐਸ ਨਹੀਂ ਸੀ, ਸਰਕਾਰੀ ਕੁਆਟਰ 'ਚ ਰਹਿੰਦਾ ਸੀ। ਉਹਦੇ ਸਾਹਮਣੇ ਇੱਕ ਪਾਰਕ ਸੀ ਤੇ ਜਾਮਣਾ ਤੋਂ ਜਿਹੜੇ ਗਿ- ਗਿਟਕਾਂ ਡਿੱਗ ਜਾਂਦੀਆਂ, ਉਹ ਪੌਦੇ ਬਣ ਜਾਂਦੇ ਨੇ, ਤੇ ਇੱਕ ਪੌਦਾ ਥੋੜ੍ਹਾ ਜਿਹਾ ਬੂਟਾ ਜਿਹੜਾ ਹੈਗਾ ਉਹ ਵੱਡਾ ਹੋ ਗਿਆ। ਮੇਰੀ ਬੇਟੀ ਕਹਿੰਦੀ ਵੀ ਇਹ ਕਾਫੀ ਵੱਡਾ ਹੋ ਗਿਆ, ਇਹਨੂੰ ਕਿਤੇ ਲਾ ਦਈਏ। ਮੈਂ ਕਿਹਾ, ਬੇਟਾ ਲਾ ਦਿੰਦੇ, ਤੂੰ ਆਪਦੇ ਹੱਥੀਂ ਲਾਣਾ। ਕਹਿੰਦੀ ਮੈਂ ਲਾਣਾ। ਅਸੀਂ ਟੋਆ ਪੱਟ ਕੇ ਉਸ ਪਾਰਕ ਦੇ ਵਿੱਚ ਉਹ ਲਾਇਆ। ਹੁਣ ਉਹ ਬਹੁਤ ਵੱਡਾ ਦਰਖਤ ਬਣ ਗਿਆ। ਜਦੋਂ ਵੀ ਮੇਰੀ ਬੇਟੀ ਲੰਘਦੀ ਹੈ ਨਾ ਉੱਥੋਂ ਦੀ, ਤੇ ਉਹ ਕਹੂਗੀ, ਪਾਪਾ ਆਪਾਂ ਦੇਖ ਕੇ ਚੱਲੀਏ ਵੀ ਕਿੱਡਾ ਹੋ ਗਿਆ। ਜਦੋਂ ਉਹਦੇ ਕੋਲ ਜਾਂਦੀ ਹੈ, ਉਹਨੂੰ ਐ ਮੋਹ ਕਰਦੇ ਵੀ ਮੈਂ ਆਪਦੇ ਹੱਥੀਂ ਲਾਇਆ। ਉਹ ਬਿਲਕੁਲ ਸਹੀ ਸ਼ਿਵ ਕੁਮਾਰ ਬਟਾਲਵੀ ਜੀ ਨੇ ਲਿਖਿਆ, ਕੁਝ ਰੁੱਖ ਮੈਨੂੰ ਧੀਆਂ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ। ਇਸ ਕਰਕੇ ਮੇਰੀ ਬੇਨਤੀ ਹੈ ਤੁਹਾਨੂੰ ਸਭ ਨੂੰ ਵੀ ਅੱਜ ਅਸੀਂ ਇੱਥੋਂ ਸ਼ੁਰੂਆਤ ਕਰ ਰਹੇ ਹਾਂ ਤੇ ਤੁਸੀਂ ਸਾਰੇ ਚੇਤਨ ਲੋਕ ਹੋ, ਤੁਹਾਡਾ ਪਿੰਡ ਵੀ ਵੈਸੇ ਵੀ ਪੜ੍ਹਿਆ ਲਿਖਿਆ ਦਾ ਪਿੰਡ ਵੱਜਦਾ, ਤੇ ਸਾਰੇ ਪਿੰਡ 'ਚ ਹਰੇਕ ਵਿਅਕਤੀ ਘੱਟੋ ਘੱਟ ਇੱਕ ਰੁੱਖ ਲਾਵੇ ਤੇ ਰੁੱਖ ਲਾਵੇ ਹੀ ਨਾ, ਪਾਲੇ ਵੀ ਉਹਨੂੰ। ਇਕੱਲਾ ਰੁੱਖ ਲਾ ਕੇ ਛੱਡ ਦੇਣਾ ਉਹ ਠੀਕ ਨਹੀਂ ਹੈ, ਉਹਨੂੰ ਪਾਲੋ। ਆ ਤੁਸੀਂ ਦੇਖਿਓ ਵੀ ਤੁਹਾਨੂੰ ਕਿੰਨਾ ਮੋਹ ਆਊਗਾ ਉਸ ਰੁੱਖ ਨਾਲ, ਤੁਸੀਂ ਅੰਤ ਤੱਕ ਆਪਣੇ ਆਪ ਨੂੰ ਮਹਿਸੂਸ ਹੋਣਾ। ਇਸ ਕਰਕੇ ਖਾਸ ਕਰਕੇ ਅਹ, ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਦੇ ਬੱਚਿਆਂ ਨੂੰ ਵੀ ਪ੍ਰੇਰਿਤ ਕਰੋ, ਸਾਰੇ ਪਰਿਵਾਰ ਵਾਲਿਆਂ ਨੂੰ ਵਿੱਚ ਅਹ, ਪ੍ਰੇਰਿਤ ਕਰੋ ਤੇ ਇੱਕ ਰਿਕਾਰਡ ਬਣਾਓ ਪਿੰਡ ਵੱਲੋਂ ਵੀ ਇੰਨੇ ਰੁੱਖ ਲਾਤੇ ਜੀ, ਪਿੰਡ ਦੀ ਵਸੋਂ ਜਿੰਨੇ ਰੁੱਖ ਲੱਗ ਗਏ ਨੇ ਜੀ, ਜਿੰਨੇ ਵੀ ਬ- ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿੰਨੇ ਵੀ ਇੱਥੇ ਰਹਿੰਦੇ ਨੇ, ਉਹ ਤੋਂ ਵੱਧ ਰੁੱਖ ਲਾਏ ਨੇ ਜੀ ਅਸੀਂ, ਤਾਂ ਸਵਾਦ ਆਊਗਾ ਜੀ। Thank you, ਮਿਹਰਬਾਨੀ।